ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੱਜਣੋ, ਇੱਕ ਵਾਰੀ ਕੋਈ ਕਥਾਵਾਚਕ ਸਿੰਘ ਪ੍ਰਚਾਰਕ ਕਥਾ ਕਰ ਰਿਹਾ ਸੀ ਤੇ ਉਹ ਦੱਸ ਰਿਹਾ ਸੀਗਾ ਵੀ ਜੇ ਤੁਹਾਨੂੰ ਨੀਂਦ ਜ਼ਿਆਦਾ ਆਉਂਦੀ ਹੈ ਤਾਂ ਤੁਸੀਂ ਜ਼ਿਆਦਾ ਲੰਬਾ ਸਮਾਂ ਸੌਂਦੇ ਹੋ, ਦਸ ਬਾਰਾਂ ਘੰਟੇ ਡੇਲੀ ਸੌਂਦੇ ਹੋ, ਤਾਂ ਤੁਸੀਂ ਉਹਨੂੰ ਘਟਾ ਵੀ ਸਕਦੇ ਹੋ। ਤੇ ਘਟਾਉਣ ਦੇ ਵਾਸਤੇ ਤੁਹਾਨੂੰ ਇੱਕ ਜੁਗਤੀ ਦੱਸਦੇ ਆ। ਤੇ ਉਹ ਪ੍ਰਚਾਰਕ ਨੇ ਜੁਗਤੀ ਦੱਸੀ ਤੇ ਜੁਗਤੀ ਉਹਨੇ ਇਹ ਦੱਸੀ ਕਿ ਤੁਸੀਂ ਪੰਦਰਾਂ ਮਿੰਟ ਜਲਦੀ ਉੱਠਣਾ ਸ਼ੁਰੂ ਕਰ ਦਿਓ ਤੇ ਇਹਦੇ ਨਾਲ ਤੁਹਾਡੇ ਸਰੀਰ ਦੇ ਵੀ ਉੱਤੇ ਕੋਈ ਪ੍ਰਭਾਵ ਨਹੀਂ ਪਊਗਾ ਤੇ ਤੁਸੀਂ ਨੀਂਦ ਤੁਹਾਡੀ ਘਟ ਜਾਊਗੀ। ਉਹ ਕਿਸੇ ਬੰਦੇ ਨੇ ਇਸੇ ਤਰ੍ਹਾਂ ਸ਼ੁਰੂ ਕੀਤਾ ਕਿ ਉਹ ਪੰਦਰਾਂ ਮਿੰਟ ਪਹਿਲਾਂ ਉੱਠਦਾ ਸੀਗਾ, ਅਗਲੇ ਮਹੀਨੇ ਉਹ ਪੰਦਰਾਂ ਮਿੰਟ ਹੋਰ ਉਹਨੇ ਕਰ ਲਏ। ਇਸੇ ਤਰ੍ਹਾਂ ਉਹਨੇ ਦੋ ਤਿੰਨ ਘੰਟਿਆਂ ਦਾ ਫਰਕ ਪਾ ਲਿਆ। ਕੁਝ ਸਮੇਂ ਬਾਅਦ ਉਹ ਪ੍ਰਚਾਰਕ ਦੇ ਨਾਲ ਫਿਰ ਮਿਲਿਆ। ਜਦੋਂ ਪ੍ਰਚਾਰਕ ਦੇ ਨਾਲ ਫਿਰ ਮੇਲ ਹੋਇਆ ਤਾਂ ਉਹਨੇ ਦੱਸਿਆ ਕਿ ਮੈਂ ਤੁਹਾਡੀ ਜੁਗਤੀ ਵਰਤੀ ਹੋਈ ਜਿਹੜੀ ਤੁਸੀਂ ਮੈਨੂੰ ਦ- ਦੱਸਿਆ ਸੀਗਾ ਤੇ ਉਹਦੇ ਨਾਲ ਮੈਨੂੰ ਨੀਂਦ ਜਿੱਥੇ ਬਾਰਾਂ ਘੰਟੇ ਸੀ, ਤੇਰਾਂ ਘੰਟੇ ਸੀਗੀ, ਉੱਥੋਂ ਮੈਂ ਅੱਠ ਜਾਂ ਸੱਤ ਘੰਟਿਆਂ ਤੇ ਆ ਗਿਆ। ਸੋ ਜਦੋਂ ਪ੍ਰਚਾਰਕ ਨੇ ਉਹਨੂੰ ਪੁੱਛਿਆ ਵੀ ਜਿਹੜੇ ਤੂੰ ਪੰਜ ਘੰਟੇ ਜਾਂ ਚਾਰ ਘੰਟੇ ਨੀਂਦ ਘਟਾਈ ਆ, ਤਾਂ ਤੂੰ ਉਸ ਜਿਹੜੇ ਚਾਰ ਪੰਜਾਂ ਘੰਟਿਆਂ ਨੂੰ ਕਿਵੇਂ ਵਰਤਦਾ? ਤਾਂ ਉਹ ਵੀਰ ਨੇ ਬੜਾ ਸੋਹਣਾ ਜਵਾਬ ਦਿੱਤਾ, ਕਹਿੰਦਾ ਜੀ ਉਹ ਫਿਰ ਮੋਬਾਈਲ ਚੱਲਦਾ, ਜਿੰਨਾ ਚਿਰ ਨੈੱਟ ਨਹੀਂ ਮੁੱਕਦਾ ਗਾ ਓਨਾ ਚਿਰ ਉਹ ਰਾਤ ਨੂੰ ਮੋਬਾਈਲ ਵੇਖੀ ਜਾਈਦਾ ਤੇ ਉਹਦੇ ਨਾਲ ਜਦੋਂ ਨੀਂਦ ਆਉਣੀ ਸ਼ੁਰੂ ਹੋ ਜਾਂਦੀ ਹੈ ਜਾਂ ਉਦੋਂ ਸਮਾਂ ਪੂਰਾ ਹੋ ਜਾਂਦਾ ਤੇ ਉਦੋਂ ਬੰਦ ਕਰਕੇ ਫੋਨ ਸੌਂ ਜਾਈਦਾ। ਸੋ ਪ੍ਰਚਾਰਕ ਨੇ ਉਹਨੂੰ ਕਿਹਾ ਵੀ ਭਰਾਵਾ, ਤੈਨੂੰ ਇਸ ਤੋਂ ਇਦੋਂ ਚੰਗਾ ਤਾਂ ਤੂੰ ਸੌਂ ਹੀ ਜਾਇਆ ਕਰ ਕਿ ਤੂੰ ਇੱਕ ਬਿਮਾਰੀ ਨੂੰ ਛੱਡਿਆ ਤੇ ਇੱਕ ਹੋਰ ਝੇੜ ਲਈ ਆ। ਸੋ ਜੇ ਤੁਸੀਂ ਨੀਂਦ ਘਟਾਈ ਆ ਤਾਂ ਉਹਦੇ ਵਾਸਤੇ ਤੁਸੀਂ ਸਿਮਰਨ ਕਰ ਸਕਦੇ ਹੋ, ਪੰਜ ਬਾਣੀਆਂ ਦਾ ਪਾਠ ਕਰ ਸਕਦੇ ਹੋ, ਉਹਦੇ ਵਾਸਤੇ ਤੁਹਾਨੂੰ ਫਾਇਦਾ। ਜੇ ਤੁਸੀਂ ਨੀਂਦ ਨੂੰ ਘਟਾ ਕੇ ਤੇ ਫੋਨ ਵੱਲ ਦੀ ਵਰਤੋਂ ਕਰਦੇ ਹੋ ਤੇ ਜ਼ਿਆਦਾ ਦੇਰ ਰਾਤ ਤੱਕ ਫੋਨ ਦੇਖਦੇ ਹੋ, ਤਾਂ ਇਦੋਂ ਤਾਂ ਤੁਸੀਂ ਸੁੱਤੇ ਹੀ ਚੰਗੇ ਹੋ। ਸੋ ਵੀਡੀਓ ਚੰਗੀ ਲੱਗੀ ਹੈ ਤਾਂ ਵਿਚਾਰ ਚੰਗੇ ਲੱਗੇ ਤਾਂ ਸ਼ੇਅਰ ਕਰ ਦਿਆ ਜੀ ਤੇ ਆਪਣੇ page Paramjit Chand Baja Facebook page ਤੇ YouTube channel Paramjit Chand Baja ਨੂੰ ਸਬਸਕ੍ਰਾਈਬ ਕਰ ਦਿਓ ਜੀ। ਵੱਧ ਤੋਂ ਵੱਧ ਕਮੈਂਟ ਕਰਿਆ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।